ਦੇਖ ਪਿਆ ਦੇਖ ਪਿਆ ਠੀਕ ਪਿਆ ਬੂਰਜ ਖਲੀਫਾ ਦੇਖਣ ਆਏ ਨੌਜਵਾਨ ਦੇ ਨਾਮ ਗਗਨਦੀਸ਼ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ ਤੇ ਕਿਵੇਂ ਕਿਵੇਂ ਹੋਈ ਸੜਕ ਕਿਤ ਨਹੀਂ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਈਆਂ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂੜਾ ਆਣ ਪਿਆ ਵਾ ਇਹਨਾਂ ਦੇ ਨਾਲ ਅਨਿੰਦਰ ਕੁਮਾਰ ਆ ਕਲੇਜੀ ਬੋਰ ਤੇ ਰਾਮੋ ਲੈ ਇਹਨਾਂ ਨੂੰ ਇੱਥੇ ਕਿੱ데 ਲੈਂਦਾ ਹੋਇਆ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦੇ ਵਿੱਚ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਰੇ ਮੇਰੇ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਇਹਨਾਂ ਨੇ ਦਿੱਤ ਕਰਾ ਦਿੱਤਾ ਹਾਂਜੀ ਤੇ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਲਾ ਦਿੱਤੇ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾਜੀ ਉੱਥੇ ਵੀ ਕੋਈ ਨਹੀਂ ਸੀ ਸਿਕੋੜੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਕੱਢਿਆ ਕੋਈ ਵੀ ਹੱਥ ਨਹੀਂ ਝਿਲਾਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਹਾਂਜੀ ਪਰਵਾਦ ਨੂੰ ਕਹਿੰਦੇ ਪਏ। ਭਈ ਇਨਫੋਰਮ ਕੀਤਾ ਹੋਇਆ ਉਹ ਆ ਰਹੇ ਨੇ ਇਹਨਾਂ ਬ੍ਰਦਰ। ਭਜੀ ਇਹਨਾਂ ਦੇ ਵਿਆਹ ਹੋਣ ਹੋਏ 3-4 ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤਿੰਨ ਭਰਾ ਨੇ ਵਿਚਾਰਾ ਇੱਕ ਪੱਠੇ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਅਭੀ ਵੀ ਸਰ ਮਜ਼ਦੂਰੀ ਬਿਜੂ ਦੇ ਹਿਸਾਬ ਨਾਲ ਨਹੀਂ ਆਵੇ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਨੂੰ ਲੱਗਦਾ ਇਹਨਾਂ ਨੂੰ ਇਨਸਾਫ ਮਿਲ ਜੇ ਤਾਂ ਬਹੁਤ ਵਧੀਆ। ਕਿਤਾ ਹੋਇਆ ਭਜੀ ਆ ਰਹੇ ਨੇ ਉਹ। ਮੇਰਾ ਨਾਮ ਮੋਨੀਸ਼ਾ ਸਰ। ਤਾਂ ਕਿਆ ਯਹਾਂ ਪੇ ਹੋ ਰਿਹਾ ਥਾ ਕੌਨ ਸਾ ਮੇਲਾ ਥਾ? ਇਹ ਦੁਬਈ ਮ अचानक मौसम ख़राब हुआ और ये टावर गिर गया जी और पब्लिक ने हल्ला मचाया इसको उठाओ इसको उठाओ तो मैं भी भाग के आया देखा एक भैया के थोड़ी चोट लगी हुई थी उनको गाड़ी में डाल के लेके गए वो इसके नीचे आ गए थे जी थोड़ा से दबे हुए थे उठाया इसको और तब निकाला कौन से वो मैं नहीं जानता भाई साहब यहाँ पे काम, काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने एक ही हुआ तो। मैंने एक ही देखा है वो अचानक हुआ ना एकदम तो मेरा एक ही पे ध्यान गया वो टावर उठाने में और गाड़ी में करने में। ये तो नहीं मुझे तो नहीं।, तो नहीं नहीं वो तो देखो तूफान है बहुत तेज तूफान था वो किसी के हाथ में नहीं एकदम अचानक ही गिर गया सर जी कितने लोग थे यहाँ पे जब तूफान यहाँ पे लोग तो शायद एक भी नहीं था बाकी बाद में ध्यान नहीं पड़ा ना देखा तो भैया दबे हुए थे ਕਿਆ ਆਇਤਾ ਹੈ ਯਾਹ ਪੇ ਟਾਵਰ ਉਠਾ ਤਬ ਨਿਕਾਲਾ ਇਹ ਜੀ ਗੁਰੂ ਨਾਨਕਪਾਰਕ ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇਥੇ ਇੱਕ ਇਹਨਾਂ ਨਾ ਬੜਾਈਆਂ ਗਿਆ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨੇ ਰਿਅਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਪਲੀਚਪੁਰ ਦਾ ਜਿਹੜਾ ਥੱਲੇ ਆਨ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ जख्मी ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਡਿੱਗਿਆ ਕਿਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਹ ਕੋਈ وجہ ਉਹ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਤੇ ਪਰੰਦੇ ਦੇ ਖਾਬ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰੋਂਦੇ ਪਤਾ ਲੱਗਾ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ ਆ ਤਾਂ ਫੋਨ ਬੰਦ ਕੀਤੇ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਮੇਲਾ ਕਰਉਂਦੇ ਫਰਸਟ ਏਡ ਪ੍ਰਬੰਧਨ ਹੀ ਕਰਦੇ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਇਹ ਵੀ ਗੱਲ ਵੈਰੀਫਾਈ ਕਰਨਾ